ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਇੰਦਰਬੀਰ ਸਿੰਘ ਕਾਦੀਆਂ, ਪ੍ਰਧਾਨ ਮਾਲਵਾ ਜ਼ੋਨ, ਭਾਰਤੀ ਕਿਸਾਨ ਯੂਨੀਅਨ ਦੁਆਬਾ। ਅੱਜ ਜਿਹੜਾ ਕੇਐਮਐਮ ਮੋਰਚੇ ਵੱਲੋਂ, ਜਿਹੜਾ ਗੈਰ ਰਾਜਨੀਤਿਕ ਆ, ਸਾਡੇ ਮੋਰਚੇ ਵੱਲੋਂ ਇਹ ਕਿਹਾ ਗਿਆ ਵੀ ਜਿਹੜਾ ਮੰਗ ਪੱਤਰ ਆ, ਜਿਹੜਾ ਕਿ ਪਿਛਲੇ ਦਿਨੀਂ ਸਰਕਾਰ ਨੇ ਜੋ ਕਿਸਾਨਾਂ ਤੇ ਤਸ਼ੱਦਦ ਢਾਇਆ, ਟਰਾਲੀਆਂ ਭੰਨੀਆਂ, ਚੋਰੀ ਕੀਤੀਆਂ, ਉਹਨਾਂ ਤੇ ਕਾਰਵਾਈ ਕਰਨੀ ਤੇ ਜਿਹੜੇ ਸਾਡੇ ਪ੍ਰਧਾਨ ਸੀਗੇ ਬਲਵੰਤ ਸਿੰਘ ਬਹਿਰਾਮਕੇ ਸਾਹਿਬ, ਉਹਨਾਂ ਨਾਲ ਜਿਹੜੇ ਐਸਐਚਓ ਨੇ ਕੁੱਟਮਾਰ ਕੀਤੀ, ਅਸੀਂ ਉਹਦੇ ਮੰਗ ਕਰਦੇ ਵੀ ਉਹਨੂੰ ਮੁਅੱਤਲ ਕੀਤਾ ਜਾਵੇ ਤੇ ਉਹ 'ਤੇ ਕਾਰਵਾਈ ਕੀਤੀ ਜਾਵੇ।
ਆਈ ਹੈ ਡਾਕਖਾਨੇ ਮੂਹਰੇ, ਡਾਕਖਾਨੇ ਮੂਹਰੇ ਯਾਰ, ਆਹ ਡਾਕਖਾਨਾ ਜਿਹੜਾ ਨਾਲ ਆ ਕਚਹਿਰੀ।
ਕਦ ਤੱਕ ਮੰਗਾਂ ਤੁਹਾਡੀ ਚੱਲਦੀ ਰਹੂਗੀ? ਕਦ ਤੱਕ ਤੁਸੀਂ ਫਿਰ ਨਹੀਂ, ਅਗਲੀ ਕਾਰਵਾਈ ਕੀ ਹੋਊਗੀ?
ਦੇਖੋ ਜੀ, ਜੇ ਸਰਕਾਰ ਇਹ ਗੱਲ ਦਾ ਨੋਟਿਸ ਨਹੀਂ ਲੈਂਦੀ, ਕਾਰਵਾਈ ਨਹੀਂ ਕਰਦੀ, ਤਾਂ ਮੋਰਚਾ ਹੋਰ ਤੇਜ਼ ਹੋਊਗਾ। ਹੋ ਸਕਦਾ ਅਸੀਂ ਉੱਥੇ ਪੱਕਾ ਮੋਰਚਾ ਵੀ ਲਾਈਏ ਇਸ ਇਸ ਦੇ ਖਿਲਾਫ ਵੀ ਜਿਹੜਾ ਐਸਐਚਓ ਸੀ, ਜਿਹਨੇ ਕਿ ਜਾਣ ਬੁੱਝ ਕੇ ਸਾਡੇ ਪ੍ਰਧਾਨ ਨੂੰ ਕੁੱਟਿਆ ਉੱਥੇ ਤੇ ਤਸ਼ੱਦਦ ਕੀਤਾ, ਆਪਣੀ ਪਰਸਨਲ ਰੰਜਿਸ਼ ਕੱਢੀ ਉਹਨੇ, ਤਾਂ ਉਹਦੇ ਤੇ ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ।
ਪ੍ਰਧਾਨ ਜੀ, ਅੱਜ ਅੱਜ ਆਪਾਂ ਇਕੱਠੇ ਹੋਏ ਹਾਂ, ਕਾਹਦੇ ਲਈ ਆ, ਕੀਤੀ ਹੈ?
ਕਦੇ ਕੋਈ ਗੱਲ ਨਹੀਂ ਕਰਦੀ ਜਦੋਂ ਪਾਵਰ 'ਚ ਹੁੰਦੀ ਆ। ਹੁਣ ਇਹਨੇ ਪਾਣੀ ਦਾ ਮੁੱਦਾ, ਪਰ ਪਾਣੀ ਦਾ ਮੁੱਦਾ ਅੱਜ ਕੱਲ੍ਹ ਹੈ ਹੀ ਨਹੀਂ।
ਅੱਜ ਸਾਡਾ ਦੋਨਾਂ ਮੋਰਚਿਆਂ ਦਾ ਦੋਨਾਂ ਮੋਰਚਿਆਂ ਵੱਲੋਂ ਸਾਡੇ ਜਿਹੜੀਆਂ ਫਸਲਾਂ ਦਾ ਨੁਕਸਾਨ ਹੋਇਆ ਪਿਛਲੇ ਸਮੇਂ ਸੜ ਕੇ ਜਾਂ ਗੜੇਮਾਰੀ ਨਾਲ ਹੋਇਆ ਉਸ ਤੋਂ ਪਹਿਲਾਂ, ਅਤੇ ਜਿਹੜਾ ਸਾਡਾ ਮੋਰਚਿਆਂ ਦਾ ਨੁਕਸਾਨ ਕੀਤਾ ਗਿਆ ਸਰਕਾਰ ਵੱਲੋਂ, ਡਾਕਾ ਮਾਰਿਆ ਗਿਆ, ਸਮਾਨ ਲੁੱਟਿਆ ਗਿਆ, ਤੋੜਿਆ ਗਿਆ ਔਰ ਸਾਡੇ ਆਗੂਆਂ ਨੂੰ ਕੁੱਟਿਆ ਗਿਆ, ਉਹਦੇ ਖਿਲਾਫ ਅੱਜ ਮੰਗ ਪੱਤਰ ਦੇ ਰਹੇ ਹਾਂ ਅਸੀਂ ਵੀ ਸਾਡੀ ਉਹ ਭਰਪਾਈ ਕੀਤੀ ਜਾਵੇ ਅਤੇ ਉਹਨਾਂ ਆਗੂਆਂ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ।
ਇਹ ਕਦ ਤੱਕ ਚੱਲਦਾ ਰਹੂਗਾ ਆਪਣਾ ਇਹ?
ਦੇਖੋ, ਇਹ ਸਰਕਾਰਾਂ ਦੇ ਹੱਥਾਂ ਜਦ ਤਾਈਂ ਚਲਾਉਣਗੇ, ਚਲਾਵਾਂਗੇ ਅਸੀਂ ਵੀ। ਆਹ ਡਰਾਮੇਬਾਜ਼ੀਆਂ ਹੁੰਦੀਆਂ, ਤੁਹਾਡੇ ਪਿੱਛੇ ਆਹ ਡਰਾਮੇਬਾਜ਼ੀ ਹੋ ਰਹੀ ਆ। ਅੱਜ ਬੀਜੇਪੀ ਵੀ ਡਰਾਮੇਬਾਜ਼ੀ ਕਰ ਰਹੀ ਆ, ਅੱਜ ਆਪ ਵਾਲੇ ਵੀ ਡਰਾਮੇਬਾਜ਼ੀ ਕਰ ਰਹੇ ਆ। ਵੀਹ ਸੌ ਬਾਈ ਦੇ ਵਿੱਚ ਹੀ ਡੈਮ ਐਕਟ ਦੇ ਥਰੂ ਇਹਨਾਂ ਨੇ ਸਾਰੇ ਅਧਿਕਾਰ ਤੇ ਸੈਂਟਰ ਨੂੰ ਦੇ ਦਿੱਤੇ ਸੀ। ਅੱਜ ਵੀ ਇਹ ਕਰ ਰਹੇ ਨੇ, ਵਿਖਾਵੇ ਕਰ ਰਹੇ ਨੇ। ਔਰ ਬੀਜੇਪੀ ਇਹਨਾਂ ਦਾ ਪਿਓ, ਇਹਨਾਂ ਨੂੰ ਇਹ ਨਹੀਂ ਪਤਾ ਵੀ ਸਾਡਾ ਪਿਓ ਉੱਤੇ ਬੈਠਾ ਪਾਣੀ 'ਤੇ ਉਹ ਖੋਹਣ ਡਿਆ, ਇਹ ਥੱਲੇ ਇੱਥੇ ਡਰਾਮੇਬਾਜ਼ੀਆਂ ਕਰ ਰਹੇ ਨੇ। ਇਹ ਸਾਰੀਆਂ ਲੋਕ ਆ ਜਿਹੜੇ ਡਰਾਮੇਬਾਜ਼ੀਆਂ ਕਰਦੇ ਨੇ, ਇਹਨਾਂ ਨੂੰ ਨੰਗੇ ਕਰਾਂਗੇ ਅਸੀਂ।